ਕਹਿ ਰਹੇ ਅਸੀਂ 42,000 ਨੌਕਰੀਆਂ ਦੇ ਦਿੱਤੀਆਂ। ਉਹ 42,000 ਨੌਕਰੀਆਂ ਦੇ ਕੇ 4,30,000 ਪ੍ਰਾਪਰਟੀ ਡੀਲਰ ਤੁਸੀਂ ਵਿਹਲੇ ਕਰਤੇ। ਇਹਨਾਂ ਗਰੀਬਾਂ ਦੇ ਕਿਉਂ ਢਿੱਡ ਤੇ ਲੱਤ ਮਾਰਦੇ ਹੋ, ਜਿਹੜੇ ਤੁਹਾਡੇ ਕੋਲੋਂ ਕੁਝ ਲੈ ਨਹੀਂ ਰਹੇ, ਕੋਈ ਸਰਕਾਰੀ ਕਾਰ ਪੈਦਾ ਕਰਕੇ ਰੋਟੀ ਪੈਦਾ ਕਰ ਰਹੇ ਨੇ ਆਪਦੀ, ਔਰ ਤੁਸੀਂ ਉਹਦੇ ਤੇ ਵੀ ਢਿੱਡ ਤੇ ਲੱਤ ਮਾਰਨ ਤੁਰੇ ਹੋਏ ਹੋ। ਮੈਂ ਅਸ਼ੋਕ ਬਜਾਜ, ਪ੍ਰਧਾਨ ਪ੍ਰਾਪਰਟੀ ਸਲਾਹਕਾਰ ਐਸੋਸੀਏਸ਼ਨ ਮਲੋਟ, ਤੇ ਇਹ ਮੇਰੇ ਸਾਰੇ ਸਾਥੀ ਜਿਹੜੇ ਸਾਡੇ ਡੀਲਰ ਭਰਾ ਨੇ। ਅੱਜ ਅਸੀਂ ਬੜੇ ਦੁਖੀ ਭਰੇ ਹੋਏ ਮਨ ਨਾਲ ਇਹ ਮੀਟਿੰਗ ਕਰ ਰਹੇ ਹਾਂ। ਪਿਛਲੇ 3 ਸਾਲ ਤੋਂ ਲਗਾਤਾਰ, 2.5-3 ਸਾਲ ਤੋਂ ਅਸੀਂ ਸਾਰੇ ਹੀ ਪ੍ਰਾਪਰਟੀ ਡੀਲਰ ਬੜੀ ਵਾਰ ਐਨਓਸੀ ਦੇ ਮਸਲੇ ਤੇ ਬੜੇ ਪ੍ਰੋਟੈਸਟ ਕਰ ਚੁੱਕੇ ਹਾਂ, ਬੜੇ ਮੈਮੋਰੰਡਮ ਦੇ ਚੁੱਕੇ ਹਾਂ, ਚਾਹੇ ਉਹ ਸਾਡੇ ਭੈਣ ਮੰਤਰੀ ਹੋਣ ਬੀਬਾ ਬਲਜੀਤ ਕੌਰ ਜੀ, ਤਹਿਸੀਲਦਾਰ ਸਾਹਿਬ, ਐਸਡੀਐਮ ਸਾਹਿਬ, ਈਓ ਸਾਹਿਬ, ਸਾਰਿਆਂ ਨੂੰ ਅਸੀਂ ਵਾਰ-ਵਾਰ ਮੈਮੋਰੰਡਮ ਦਿੱਤੇ ਆ। ਪਰ ਪੂਰੇ ਪੰਜਾਬ ਦਾ ਇਹ ਮਸਲਾ ਹੈ। ਪੰਜਾਬ ਦੇ ਵਿੱਚ ਥਾਂ-ਥਾਂ ਤੇ ਰੌਲੇ ਪੈ ਰਹੇ ਹੈ। ਤਹਿਸੀਲਾਂ ਦੇ ਵਿੱਚ ਰਜਿਸਟਰੀਆਂ ਦੇ ਵਿੱਚ ਬੜੀ ਵੱਡੀ ਦਿੱਕਤ ਹੈ। ਸਰਕਾਰ ਜਿਹੜੀ ਕਹਿ ਰਹੀ ਹੈ ਕਿ ਅਸੀਂ ਬੜੀਆਂ ਨੌਕਰੀਆਂ ਦੇ ਰਹੇ ਹਾਂ, ਨੌਕਰੀਆਂ ਕਿੱਥੇ ਦੇ ਰਹੇ ਨੇ? ਇੱਥੇ ਲੱਖਾਂ ਡੀਲਰ, ਪ੍ਰਾਪਰਟੀ ਡੀਲਰ, ਪ੍ਰਾਪਰਟੀ ਸਲਾਹਕਾਰ ਜਿਹੜੇ ਬੇਰੁਜ਼ਗਾਰ ਹੋ ਰਹੇ ਨੇ, ਜਿਹੜੇ ਸਰਕਾਰ ਤੋਂ ਕੁਝ ਨਹੀਂ ਮੰਗਦੇ। ਸਰਕਾਰ ਦੇ ਸਾਰੇ ਇਹ ਕਮਾਊ ਪੁੱਤ ਨੇ, ਜਿਹੜੇ ਸਰਕਾਰ ਨੂੰ ਰੈਵਨਿਊ ਇਕੱਠਾ ਕਰਕੇ ਦਿੰਦੇ ਨੇ, ਸਰਕਾਰ ਨੂੰ ਕਮਾਈ ਕਰਕੇ ਦਿੰਦੇ ਨੇ। ਪਰ ਇਹ ਸਰਕਾਰ ਪਤਾ ਨਹੀਂ ਕਿਉਂ ਰੋਜ਼ ਨਵੇਂ-ਨਵੇਂ ਬਿਆਨ ਦਿੰਦੀ ਹੈ। ਮੁੱਖ ਮੰਤਰੀ ਸਾਹਿਬ ਇਹ ਕਹਿ ਦਿੰਦੇ ਨੇ ਕਿ ਐਨਓਸੀ ਖਤਮ, ਪਰ ਕੋਈ ਨੋਟੀਫਿਕੇਸ਼ਨ ਨਹੀਂ ਹੁੰਦਾ, ਕੋਈ ਕੁਛ ਨਹੀਂ। ਅਸੀਂ ਖੁਸ਼ ਹੋ ਜਾਂਦੇ ਆ ਵੀ ਸਾਡਾ ਹੁਣ ਕਾਰੋਬਾਰ ਚੱਲ ਪਊਗਾ। ਸਾਰੇ ਵਪਾਰੀ ਪਰੇਸ਼ਾਨ ਨੇ, ਸਾਰੇ ਡੀਲਰ ਪਰੇਸ਼ਾਨ ਨੇ। ਪਿਛਲੇ ਸਮੇਂ ਤੋਂ ਲੈ ਕੇ ਹੁਣ ਤੱਕ 2 ਸਾਲਾਂ ਦੇ ਅਸੀਂ ਪਤਾ ਹੀ ਨਹੀਂ ਕਿੰਨੇ ਧਰਨੇ ਲਾ ਲਏ, ਕਿੰਨੇ ਰੌਲੇ ਪਾ ਲਏ। ਸਭ ਤੋਂ ਪਹਿਲਾਂ ਤਾਂ ਅਸੀਂ ਦੁਖੀ ਹਾਂ ਇਸ ਗੱਲ ਤੋਂ, ਨਗਰ ਕੌਂਸਲ ਨੇ ਮਲੋਟ ਹਦੂਦ ਨਗਰ ਕੌਂਸਲ ਦੇ ਅੰਦਰ ਆਉਂਦੀਆਂ ਪ੍ਰਾਪਰਟੀਆਂ ਜਿਹੜੀਆਂ ਸੰਨ 95 ਤੋਂ ਪਹਿਲਾਂ ਦੇ ਵਸੇ ਹੋਏ ਇਲਾਕੇ ਨੇ, ਉਹ ਵੈਰੀਫਾਈ ਕਰਕੇ ਸਬ ਡਿਵੀਜ਼ਨ ਮਲੋਟ ਨੂੰ ਸਾਰਾ ਰਿਕਾਰਡ ਸਬਮਿਟ ਕਰਵਾਉਣਾ ਸੀ, ਜਿਹਦੇ ਤੇ ਐਨਓਸੀ ਦੀ ਲੋੜ ਨਹੀਂ ਹੁੰਦੀ। ਪਰ ਨਗਰ ਕੌਂਸਲ ਮਲੋਟ ਦੇ ਵਿੱਚ ਸਟਾਫ ਘੱਟ ਹੋਣ ਦੇ ਕਾਰਨ, ਐਮਈ ਵਾਧੂ ਚਾਰਜ ਹੋਣ ਦੇ ਕਾਰਨ, ਜੋ ਕਿ ਇੱਕ ਦਿਨ ਆਉਂਦੇ ਨੇ, ਉਹਨਾਂ ਕੋਲ ਇਹ ਕਾਰੋਬਾਰ ਪੂਰਾ ਨਹੀਂ ਹੋ ਰਿਹਾ, ਸਾਰਾ ਕਾਗਜ਼ ਤਿਆਰ ਨਹੀਂ ਹੋ ਰਹੇ, ਜਿਹਦੇ ਵਿੱਚ ਜ਼ਿੰਮੇਵਾਰੀ ਹੈ ਸਬ ਤਹਿਸੀਲ ਦੀ, ਐਸਡੀਐਮ ਸਾਹਿਬ ਦੀ, ਨਗਰ ਕੌਂਸਲ ਦੇ ਈਓ ਦੀ ਔਰ ਤਹਿਸੀਲਦਾਰਾਂ ਦੀ, ਕਿ ਜਿਹਦੇ ਵਿੱਚ ਪਟਵਾਰ ਦਫ਼ਤਰ ਨੇ ਔਰ ਮਲੋਟ ਨਗਰ ਕੌਂਸਲ ਨੇ ਮਿਲ ਕੇ ਖਾਕਾ ਤਿਆਰ ਕਰਨਾ ਸੀ। ਇਹ ਖਾਕਾ ਅਜੇ ਤੱਕ ਤਿਆਰ ਨਹੀਂ ਹੋਇਆ ਔਰ ਲੋਕ ਪਰੇਸ਼ਾਨ ਹੋ ਰਹੇ ਨੇ। ਦੂਜੀ ਗੱਲ, ਅਸੀਂ ਇਸ ਗੱਲ ਤੋਂ ਪਰੇਸ਼ਾਨ ਆ, ਇੱਕ ਨਵਾਂ ਕੋਈ ਇਹਨਾਂ ਨੇ ਸੌਫਟਵੇਅਰ ਚੜ੍ਹਾਇਆ ਹੈ, ਉਹ ਪਤਾ ਨਹੀਂ ਚੜ੍ਹਾਇਆ ਹੈ, ਨਹੀਂ ਚੜ੍ਹਾਇਆ, ਉਹ ਕੀ ਰੀਜ਼ਨ ਹੈ ਸਾਨੂੰ ਸਮਝ ਨਹੀਂ ਆਈ, ਕਿਉਂਕਿ ਅਫਸਰ ਕੋਈ ਸਹੀ ਸੁਣਵਾਈ ਨਹੀਂ ਕਰਦੇ ਸਾਡੇ ਨਾਲ ਪ੍ਰਾਪਰਟੀ ਸਲਾਹਕਾਰਾਂ ਦੀ। ਇਹਨਾਂ ਨੂੰ ਐਵੇਂ ਹੀ ਜਾਣਿਆ ਜਾਂਦਾ ਹੈ ਜਿਹੜੇ ਸਰਕਾਰ ਨੂੰ ਕਮਾਈ ਕਰਕੇ ਦਿੰਦੇ ਆ, ਆਪਦੇ ਢਿੱਡ ਦੇ ਨਾਲ ਨਾਲ ਸਰਕਾਰ ਨੂੰ ਬਹੁਤ ਵੱਡਾ ਰੈਵਨਿਊ ਦਿੰਦੇ ਆ। ਐਨਓਸੀ ਪਿੱਛੇ ਸਰਕਾਰ ਨੂੰ ਚਾਹੀਦਾ ਕਿ ਇਹ ਬੜਾ ਔਖਾ ਕੰਮ ਹੈ। ਆਰਕੀਟੈਕਟ ਤੋਂ ਅਸੀਂ ਸਟਾਰਟ ਕਰਦੇ ਹਾਂ, ਜੇਈ, ਸੁਪਰਵਾਈਜ਼ਰ, ਏਐਮਈ, ਐਮਈ, ਈਓ, ADC, ਪੰਜਾਂ ਥਾਵਾਂ ਤੋਂ ਲੰਘਣੀ ਹੁੰਦੀ ਹੈ, ਇੱਕ ਇੱਕ ਕਾਗਜ਼ ਦੀ ਕਮੀ ਹੁੰਦੀ ਹੈ। ਅਫਸਰਾਂ ਨੂੰ ਪਹਿਲਾਂ ਬੈਠ ਕੇ ਇਹਨਾਂ ਦੀ ਜਿਹੜੀ ਇੱਕ ਕਲਾਸ ਕੀਤੀ ਜਾਵੇ ਵੀ ਆਹ ਚੀਜ਼ ਦੀ ਜ਼ਰੂਰਤ ਹੈ, ਇਹਨਾਂ ਨੂੰ ਟ੍ਰੇਨਿੰਗ ਦੇਣੀ ਚਾਹੀਦੀ ਹੈ। ਟ੍ਰੇਨਿੰਗ ਹੈ ਨਹੀਂ, ਇੱਥੋਂ ਨਿਕਲ ਜਾਂਦੀ ਹੈ ਐਨਓਸੀ ਚਾਰ ਜਗ੍ਹਾ ਤੋਂ, ਪੰਜਵੀਂ ਜਗ੍ਹਾ ਤੇ ਕਹਿੰਦੇ ਜੀ ਇਹ ਕਾਗਜ਼ ਘੱਟ ਹੈ। ਉਹ ਕਾਗਜ਼ ਕੌਣ ਪੂਰਾ ਕਰੇ, ਬਾਅਦ ਚ ਫਿਰ ਵਾਪਸ ਆ ਜਾਂਦੀ ਹੈ। ਇਹਨਾਂ ਅਫਸਰਾਂ ਨੂੰ ਪਤਾ ਕੁਛ ਨਹੀਂ, ਇਹਨਾਂ ਦੇ ਟ੍ਰੇਨਿੰਗ ਕੈਂਪ ਲਾਵੇ ਸਰਕਾਰ। ਜਾਂ ਤਾਂ ਸਰਕਾਰ ਅਫਸਰ ਗੁੰਮਰਾਹ ਕਰ ਰਹੇ ਹੈ, ਜਾਂ ਅਫਸਰ ਕੰਮ ਨਹੀਂ ਕਰਨਾ ਚਾਹੁੰਦੇ, ਜਾਂ ਸਰਕਾਰ ਦੀ ਮਨਸ਼ਾ ਹੈ ਨਹੀਂ, ਕਿਉਂਕਿ ਇਹਨਾਂ ਸਾਰਿਆਂ ਨੇ ਬਦਲਾਵ ਚਾਹਿਆ ਸੀ ਵੀ ਬੜਾ ਸੌਖਾ ਕੰਮ ਹੋ ਜਾਊਗਾ, ਬਦਲਾਅ ਲਈ ਬੜੀ ਵਧੀਆ ਸਰਕਾਰ ਆਊਗੀ। ਆਹ ਬਦਲਾਅ ਵੀ ਸਾਰੇ ਬੇਰੁਜ਼ਗਾਰ ਹੋ ਗਏ। ਸਾਰੇ ਸ਼ਕਲਾਂ ਦੇਖੋ, ਮੂੰਹ ਉਤਰੇ ਪਏ ਨੇ ਸਾਰਿਆਂ ਦੇ, ਕਿਉਂਕਿ ਕਾਰੋਬਾਰ ਹੀ ਨਹੀਂ ਹੋਈ ਜਾਂਦਾ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਜਿਹੜਾ ਐਨਓਸੀ ਵਾਲਾ ਫੰਡਾ, ਅਸੀਂ ਪੈਸੇ ਦੇਣ ਨੂੰ ਤਿਆਰ ਹਾਂ। ਅਸੀਂ ਨਹੀਂ ਕਹਿੰਦੇ ਐਨਓਸੀ ਖਤਮ ਕਰੋ, ਸਾਨੂੰ ਪਤਾ ਤੁਸੀਂ ਖਤਮ ਵੀ ਨਹੀਂ ਕਰ ਸਕਦੇ ਕਿਉਂਕਿ ਸੁਪਰੀਮ ਕੋਰਟ ਦੇ ਆਰਡਰ ਨੇ, ਪਰ ਇਹਨੂੰ ਸਰਲ ਤਾਂ ਕਰ ਸਕਦੇ ਹੋ, ਸੌਖਾ ਤਾਂ ਕਰ ਸਕਦੇ ਹੋ। ਅਸੀਂ ਕਹਿੰਦੇ ਐਨਓਸੀ ਦੀ ਨਿਸ਼ਾਨਦੇਹੀ ਲਓ, ਉੱਥੇ ਮੌਕੇ ਤੇ ਕੋਈ ਆਪਦਾ ਕਲਰਕ ਭੇਜੋ, ਅਫਸਰ ਭੇਜੋ, ਸਾਡੀ ਰਸੀਦ ਇੱਥੇ ਸਬ ਡਿਵੀਜ਼ਨ 'ਚ ਕੱਟੋ, ਰਜਿਸਟਰੀ ਦੇ ਨਾਲ ਹੀ ਕੱਟੋ। 145 ਰੁਪਏ ਗੱਜ ਵਾਲੀ ਅਸੀਂ ਕਹਿੰਦੇ 155 ਰੁਪਏ ਗੱਜ ਕੱਟ ਲਓ, ਕੋਈ ਗੱਲ ਨਹੀਂ, 10 ਰੁਪਏ ਹੋਰ ਵਧਾ ਦਿਓ, ਪਰ ਸਾਨੂੰ ਸੌਖਾ ਕਰ ਦਿਓ, ਲੋਕਾਂ ਦੀ ਭਕਾਈ ਨਾ ਕਰਾਓ, ਲੋਕ ਬੜੇ ਪਰੇਸ਼ਾਨ ਹੈ। ਪੁੱਡਾ ਤੋਂ ਐਨਓਸੀ ਲੈਣੀ ਹੋਵੇ ਤਾਂ ਉਦੋਂ ਹੀ ਪਰੇਸ਼ਾਨੀ ਹੈ ਕਿ ਇੱਕ ਸਾਲ ਸਾਲ ਲੱਗ ਜਾਂਦਾ ਹੈ। ਇੱਥੇ ਵੀ ਸਾਲ ਸਾਲ, ਪਿਛਲੇ ਸਾਡੇ ਏਡੀਸੀ ਮੈਡਮ ਸਾਹਿਬ ਨੇ ਤਾਂ 3 ਮਹੀਨੇ ਕੋਈ ਐਨਓਸੀ ਨਹੀਂ ਕੱਢੀ ਸੀ। ਸਾਡਾ ਕਸੂਰ ਕੀ ਹੈ? ਕਿ ਅਸੀਂ ਇਹ ਨਵੀਂ ਸਰਕਾਰ ਬਣਾਈ? ਸਾਡਾ ਕਸੂਰ ਆਹੀ ਹੈ ਕਿ ਅਸੀਂ ਸਰਕਾਰ ਨੂੰ ਕਮਾਈ ਕਰਕੇ ਦੇਈ ਜਾਂਦੇ ਹਾਂ, ਆਪਦੇ ਢਿੱਡ ਪਾਲਦੇ ਨਾਲ ਇਹਨਾਂ ਨੂੰ ਕਮਾ ਕੇ ਦਿੰਦੇ ਹਾਂ। ਕਿਉਂ ਇੰਨਾ ਸਾਨੂੰ ਤੰਗ ਕੀਤਾ ਜਾ ਰਿਹਾ ਹੈ? ਔਰ ਤਹਿਸੀਲ ਦੇ ਵਿੱਚ ਚੇਨ ਵਾਲੀ ਰਜਿਸਟਰੀ ਰੋਕੀ ਜਾ ਰਹੀ ਹੈ। ਜੇ ਕੋਈ ਵਿਰਾਸਤ ਦਾ ਕੁਰਸੀਨਾਮਾ ਹੁੰਦਾ ਹੈ, 5 ਜੀਅ, 4 ਜੀਅ, 10 ਜੀਅ ਆਪਦੇ ਹਿੱਸੇ ਦੀ ਜ਼ਮੀਨ ਵੇਚਣ ਦਾ ਉਹਨੂੰ ਅਧਿਕਾਰ ਹੈ ਨਹੀਂ, ਕਹਿੰਦੇ ਉਹਦੀ ਐਨਓਸੀ ਚਾਹੀਦੀ ਹੈ। ਕਿਉਂ ਭਾਈ? ਸਾਡੇ ਬਾਪ ਦੀ ਵਿਰਾਸਤ ਸਾਨੂੰ ਆਈ ਹੈ, ਅਸੀਂ ਵੇਚ ਸਕਦੇ ਹਾਂ। ਮੇਰੇ ਹਿੱਸੇ ਦੀ ਜਿੰਨੀ ਹੈ ਮੈਂ ਉਨੀ ਵੇਚੂੰਗਾ। ਇੱਕ ਹੋਰ, ਪਾਪੜਾ ਦੇ ਤਹਿਤ 500 ਮੀਟਰ ਜਿਹੜੀ ਪ੍ਰਾਪਰਟੀ ਹੈ, ਐਕਟ ਪੜ੍ਹ ਲੈਣ ਅਫਸਰ ਪਹਿਲਾਂ, ਜੇ ਸਰਕਾਰ ਇਹਨਾਂ ਨੂੰ ਟ੍ਰੇਨਿੰਗ ਨਹੀਂ ਦਿੰਦੀ ਤਾਂ। 500 ਮੀਟਰ ਦੇ ਥੱਲੇ ਦੀ ਪ੍ਰਾਪਰਟੀ ਜਿਹਦੇ ਤੇ ਪਾਪੜਾ ਐਕਟ ਲਾਗੂ ਨਹੀਂ ਹੁੰਦਾ, ਜਿਹਦੇ ਤੇ ਪਾਪੜਾ ਐਕਟ ਲਾਗੂ ਨਹੀਂ ਹੁੰਦਾ, ਉਹਦੀ ਸਬ ਡਿਵੀਜ਼ਨ ਤੁਸੀਂ ਜਿੰਨੀ ਮਰਜ਼ੀ ਕਰੀ ਜਾਓ, ਦੋ ਕਰੋ, ਚਾਰ ਕਰੋ, ਛੇ ਕਰੋ, ਟੋਟੇ ਜਿੰਨੇ ਮਰਜ਼ੀ ਕਰ ਲਓ, ਉਹਦੀ ਐਨਓਸੀ ਦੀ ਲੋੜ ਨਹੀਂ ਹੈਗੀ। ਜਿਹੜਾ 95 ਤੋਂ ਪਹਿਲਾਂ ਵਸਿਆ ਏਰੀਆ ਹੈ, ਉਸ ਜਗ੍ਹਾ ਦੀ ਅਸੀਂ ਵੰਡ ਕਰ ਲਈਏ, ਉਹਦੇ ਤੇ ਐਨਓਸੀ ਦੀ ਲੋੜ ਨਹੀਂ ਹੈਗੀ। ਪਰ ਇਹ ਅਫਸਰ ਸਾਨੂੰ ਗੁੰਮਰਾਹ ਕਰਦੇ ਹੈ, ਸਾਨੂੰ ਪਰੇਸ਼ਾਨ ਕਰਦੇ ਹੈ, ਸਾਨੂੰ ਖਰਾਬ ਕਰਦੇ ਹੈ। ਅਸੀਂ ਸਰਕਾਰ ਨੂੰ ਕਹਿੰਦੇ ਆ ਕਿ ਤੁਸੀਂ ਇਸ ਵੱਲ ਧਿਆਨ ਦੇ ਦਿਓ। ਤੁਸੀਂ ਇਹ ਲੋਕ ਸਭਾ 'ਚ ਵੀ ਵੇਖ ਲਿਆ, ਗਾਂਹ ਵੀ ਵੇਖੋਗੇ, ਇਹ ਲੋਕ ਤੁਹਾਡੇ ਨਾਲ ਇਹ ਐਨਓਸੀਆਂ ਕਰਕੇ ਨਹੀਂ ਜੁੜ ਰਹੇ। ਜਦੋਂ ਵਪਾਰੀ ਵਰਗ ਨਾਰਾਜ਼ ਹੋ ਜੇ, ਜਦੋਂ ਵਪਾਰ ਕਰਨ ਵਾਲੇ ਮਜ਼ਦੂਰ ਲੋਕ ਨਾਰਾਜ਼ ਹੋ ਜਾਣ, ਤੇ ਸਰਕਾਰਾਂ ਨਹੀਂ ਟਿਕਿਆ ਕਰਦੀਆਂ। ਅਸੀਂ ਬੇਨਤੀ ਕਰਦੇ ਹਾਂ ਕਿ ਸਾਡੇ ਢਿੱਡ ਤੇ ਲੱਤ ਨਾ ਮਾਰੋ, ਸਰਕਾਰ ਨੂੰ ਬੇਨਤੀ ਹੈ। ਔਰ ਅਸੀਂ ਹੁਣ ਮੈਮੋਰੰਡਮ ਦੇਣ ਤਹਿਸੀਲਦਾਰ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ, ਈਓ ਸਾਹਿਬ ਨੂੰ ਜਾ ਰਹੇ ਹਾਂ।
ਸਾਡਾ ਸਾਰਾ ਵਫਦ ਜਾਏਗਾ। ਜੇ ਸਾਡੀ ਇਸ ਗੱਲ ਤੇ ਸੁਣਵਾਈ ਨਾ ਹੋਈ, ਪੂਰੇ ਪੰਜਾਬ ਦੇ ਅੰਦਰ ਰੌਲਾ ਪੈਣਾ ਸ਼ੁਰੂ ਹੋ ਗਿਆ ਹੈ ਔਰ ਮਲੋਟ ਦੇ ਅੰਦਰ ਅਸੀਂ ਬਹੁਤ ਜਲਦ ਸਭ ਤੋਂ ਪਹਿਲਾਂ ਅਸ਼ਟਾਮ ਫਰੋਸ਼ ਜਿਹੜੇ ਸਾਡੇ ਮਲੋਟ ਦੇ ਨੇ, ਉਹਨਾਂ ਨੂੰ ਮਿਲ ਕੇ ਪਹਿਲਾਂ ਤਾਂ ਅਸੀਂ ਕਰਾਂਗੇ ਸਟ੍ਰਾਈਕ, ਹੜਤਾਲ। 2-4 ਦਿਨ ਅਸੀਂ ਹੜਤਾਲ ਤੋਂ ਬਾਅਦ ਦੇਖਾਂਗੇ, ਜੇ ਸਰਕਾਰ ਨੇ ਕੋਈ ਕਦਮ ਨਾ ਉਠਾਇਆ ਔਰ ਇੱਥੋਂ ਦੇ ਅਫਸਰਾਂ ਨੇ ਸਾਡੇ ਪ੍ਰਾਪਰਟੀ ਡੀਲਰਾਂ ਦੀ ਢੰਗ ਨਾਲ ਗੱਲ ਨਾ ਸੁਣੀ ਜਾਂ ਇਹਨਾਂ ਨੂੰ ਸਹੀ ਗਾਈਡ ਨਾ ਕੀਤਾ, ਤਾਂ ਉਹ ਵੀ ਧਿਆਨ ਨਾਲ ਇਹ ਸੋਚ ਲੈਣ, ਅਸੀਂ ਉੱਥੇ ਤਹਿਸੀਲ ਦੇ ਵਿੱਚ ਧਰਨਾ ਲਾਵਾਂਗੇ, ਭੁੱਖ ਹੜਤਾਲ ਤੱਕ ਵੀ ਕਰਾਂਗੇ, ਅਸੀਂ ਮਰਨ ਵਰਤ ਤੱਕ ਵੀ ਜਾ ਸਕਦੇ, ਕਿਉਂਕਿ ਸਰਕਾਰ ਸਾਨੂੰ ਮਾਰਨ ਤੇ ਤਾਂ ਤੁਲੀ ਹੋਈ ਹੈ। ਕਿਉਂਕਿ ਜਦੋਂ ਸਾਡੇ ਰੁਜ਼ਗਾਰ ਤੇ ਹੀ, ਢਿੱਡ ਤੇ ਹੀ ਲੱਤ ਮਾਰਤੀ, ਜੇ ਸਾਡੇ ਕੋਲੇ ਕਾਰੋਬਾਰ ਹੀ ਹੈ ਨਹੀਂ, ਤਾਂ ਅਸੀਂ ਫਿਰ ਜੀ ਕੇ ਵੀ ਕੀ ਲੈਣਾ ਹੈ? ਸਾਡਾ ਲੋਕਤੰਤਰ ਹੈ, ਅਸੀਂ ਲੋਕਤੰਤਰ ਦੇ ਵਿੱਚ ਆਪਦੀ ਆਵਾਜ਼ ਨੂੰ ਬੁਲੰਦ ਕਰਨ ਦੇ ਵਾਸਤੇ ਅੱਜ ਇਹ ਚੌਥਾ ਸਤੰਭ ਮੀਡੀਆ ਇੱਥੇ ਸੱਦਿਆ ਹੈ। ਇਹ ਮੀਡੀਆ ਹੀ ਸਾਡੀ ਆਵਾਜ਼ ਪਹੁੰਚਾ ਰਿਹਾ ਹੈ। ਸਰਕਾਰ ਇਹ ਨਾ ਕਹੇ ਕਿ ਸਾਡੇ ਤੱਕ ਤਾਂ ਇਹਨਾਂ ਦੀ ਆਵਾਜ਼ ਹੀ ਨਹੀਂ ਆਈ ਸੀ, ਸਾਨੂੰ ਤਾਂ ਤੁਹਾਡੀ ਦੁੱਖ ਤਕਲੀਫ ਬਾਰੇ ਨਹੀਂ ਪਤਾ ਸੀ। ਸਰਕਾਰ ਸਾਰੀਆਂ ਦੁੱਖ ਤਕਲੀਫਾਂ ਜਾਣਦੀ ਹੈ। ਪਤਾ ਨਹੀਂ ਤਾਂ ਸਰਕਾਰ ਜਾਣ ਬੁੱਝ ਕੇ ਨਹੀਂ ਕਰ ਰਹੀ ਜਾਂ ਕੋਈ ਇਹਦੇ ਵਿੱਚ ਹੋਰ ਰਾਜ਼ ਹੈ, ਇਹ ਅਸੀਂ ਨਹੀਂ ਜਾਣਦੇ। ਗੱਲਾਂ ਅਸੀਂ ਕਲੋਨਾਈਜ਼ਰਾਂ ਕੋਲੋਂ ਬੜੀਆਂ ਸੁਣਦੇ ਹਾਂ, ਪਰ ਕਹਿਣ ਦੀ ਲੋੜ ਸਾਨੂੰ ਹਜੇ ਹੈ ਨਹੀਂ। ਜੇ ਸਾਡੀ ਗੱਲ ਸੁਣ ਲਈ ਤਾਂ ਅਸੀਂ ਉਹ ਗੱਲਾਂ ਵੀ ਕਰਾਂਗੇ, ਅਸੀਂ ਥਾਂ ਥਾਂ ਤੇ ਪ੍ਰੋਟੈਸਟ ਕਰਾਂਗੇ। ਅਸੀਂ ਨਗਰ ਕੌਂਸਲ ਵਾਲਿਆਂ ਨੂੰ ਵੀ ਬੇਨਤੀ ਕਰਦੇ ਹਾਂ, ਈਓ ਸਾਹਿਬ, ਤੁਸੀਂ ਆਪਦੀ ਉੱਤੇ ਜਿਹੜੀ ਤੁਹਾਨੂੰ ਮਲੋਟ ਤਹਿਸੀਲ ਦੇ ਤਹਿਸੀਲਦਾਰ ਸਾਹਿਬ ਨੇ ਦੋ ਵਾਰੀ ਚਿੱਠੀ ਕੱਢੀ ਹੈ ਕਿ ਸਾਨੂੰ ਮਲੋਟ ਦਾ ਖਾਕਾ ਤਿਆਰ ਕਰਕੇ ਦਿੱਤਾ ਜਾਵੇ ਖਸਰੇ ਨੰਬਰਾਂ ਦੇ ਨਾਲ ਕਿ ਕਿੱਥੇ ਕਿੱਥੇ ਐਨਓਸੀ ਦੀ ਲੋੜ ਨਹੀਂ, ਉਹ ਤੁਸੀਂ ਵੀ ਤਿਆਰ ਕਰਕੇ ਭੇਜ ਦਿਓ, ਨਹੀਂ ਤਾਂ ਸਭ ਤੋਂ ਪਹਿਲਾ ਧਰਨਾ ਨਗਰ ਕੌਂਸਲ 'ਚ ਤੇ ਦੂਜਾ ਧਰਨਾ ਤਹਿਸੀਲ ਦੇ ਵਿੱਚ ਹੋਏਗਾ। ਕਿਉਂ ਸਾਥੀਓ, ਤਿਆਰ ਹੋ ਸਾਰੇ? ਪ੍ਰਾਪਰਟੀ ਯੂਨੀਅਨ ਜਿੰਦਾਬਾਦ! ਸਾਡਾ ਇੱਕ ਜਿੰਦਾਬਾਦ! ਅਸੀਂ, ਸਰਕਾਰ ਨੇ ਸਾਡੀ ਨੱਕ 'ਚ ਦਮ ਕੀਤਾ ਹੈ। ਜੇ ਅਸੀਂ ਪਲਟਾ ਲੈ ਗਏ, ਅਸੀਂ ਇਕੱਠੇ ਹੋ ਕੇ ਐਵੇਂ ਚੱਲ ਪਏ, ਤਾਂ ਅਸੀਂ ਸਰਕਾਰ ਦੀ ਨੱਕ 'ਚ ਦਮ ਲਿਆ ਦਿਆਂਗੇ, ਪਰ ਅਸੀਂ ਆਪਦਾ ਰੁਜ਼ਗਾਰ ਨਹੀਂ ਮਰਨ ਦਿਆਂਗੇ। ਮੈਂ ਆਪਣੇ ਸਾਥੀਆਂ ਦੇ ਨਾਲ ਹਰੇਕ ਜਗ੍ਹਾ ਤੇ ਜਾ ਕੇ ਧਰਨਾ ਲਾਊਂਗਾ, ਭਾਵੇਂ ਡੀਸੀ ਦਫ਼ਤਰ ਲਾਉਣਾ ਪਵੇ, ਭਾਵੇਂ ਕਿਤੇ ਹੋਰ ਲਾਉਣਾ ਪਵੇ। ਪੰਜਾਬ ਸਰਕਾਰ ਨੂੰ ਫੇਰ ਬੇਨਤੀ ਹੈ ਕਿ ਸਾਡੇ ਡੀਲਰ ਭਰਾਵਾਂ ਵੱਲ, ਇਹ ਕੋਈ ਇਕੱਲੇ ਮਲੋਟ ਦੇ ਆ ਜਿਹੜੇ 100 ਕੁ ਡੀਲਰ ਖੜੇ ਆ, ਇਹ ਨਹੀਂ ਹੈ, ਸਾਡਾ ਡੀਲਰ 300-400 ਹੈ। ਸੁਨੇਹੇ ਨਹੀਂ ਲੱਗੇ, ਕੱਲ੍ਹ ਅਸੀਂ ਸ਼ਾਮ ਨੂੰ ਜਿਹੜਾ WhatsApp ਤੇ ਮੈਸੇਜ ਪਾਤਾ, ਪੂਰੇ ਪੰਜਾਬ ਦੇ ਵਿੱਚ ਲੱਖਾਂ ਪ੍ਰਾਪਰਟੀ ਡੀਲਰ ਬੇਰੁਜ਼ਗਾਰ ਹੋ ਗਏ, ਪਰ ਸਰਕਾਰ ਉਧਰ ਧਿਆਨ ਨਹੀਂ ਦੇ ਰਹੀ। ਸਰਕਾਰ ਕਹਿੰਦੀ ਅਸੀਂ ਇੰਡਸਟਰੀ ਲਾਵਾਂਗੇ, ਅਸੀਂ ਜੀ ਰੁਜ਼ਗਾਰ।